ਮੈਂ ਤਰਲੋਚਨ ਸਿੰਘ ਤਰਕਸ਼ੀਲ ਸੋਸਾਇਟੀ ਵੱਲੋਂ ਇਹ ਮਹਿਸੂਸ ਕਰਦਾ ਹਾਂ ਕਿ ਨਵਾਂ ਸਾਲ ਮਨਾਉਣ ਦੀ ਖੁਸ਼ੀ ਤਾਂ ਤਾਂ ਹੀ ਹੈ, ਜੇਕਰ ਅਸੀਂ 25 ਦੇ ਵਿੱਚ ਜਿਹੜੀਆਂ ਕੁਛ ਸਾਡੇ ਕੋਲ ਕਮੀਆਂ ਪੇਸ਼ੀਆਂ ਰਹਿ ਗਈਆਂ, ਉਹ ਅਸੀਂ ਇਸ 26 ਦੇ ਵਿੱਚ ਉਹ ਪੂਰੀਆਂ ਕਰਨ ਦਾ ਸੰਕਲਪ ਕਰੀਏ। ਹੁਣ ਆਹ 25 ਜਾ ਜਾ ਰਿਹਾ ਹੈ, ਲਾਸਟ ਹੈ, ਤੇ ਇਹਨਾਂ ਦਿਨਾਂ ਵਿੱਚ ਸ਼ਹੀਦੀ ਦਿਹਾੜਾ ਚੱਲ ਰਿਹਾ ਤੇ ਲੋਕਾਂ ਨੇ ਮੀਟ, ਸ਼ਰਾਬ ਜਾਂ ਹੋਰ ਇਹੋ ਜਿਹੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਨੇ, ਸੋਗਮਈ ਹੈ, ਸਾਰਿਆਂ ਨੂੰ ਬਹੁਤ ਸੋਗ ਮਨਾ ਰਹੇ ਹਨ। ਲੇਕਿਨ 31 ਦਸੰਬਰ ਦੀ ਰਾਤ ਤੋਂ ਬਾਅਦ ਅਗਲੇ ਦਿਨ ਸਵੇਰੇ ਹੀ ਉੱਦਾਂ ਹੀ ਸ਼ਰਾਬਾਂ, ਉੱਦਾਂ ਹੀ ਮੀਟ, ਸਾਰਾ ਕੁਛ ਉੱਦਾਂ ਹੀ, ਭੰਗੜੇ, ਸਭ ਕੁਛ ਉੱਦਾਂ ਹੀ ਹੈ, ਉੱਦਾਂ ਹੀ ਸ਼ਰਾਰਤਾਂ, ਸਭ ਕੁਝ ਉੱਦਾਂ ਹੋਣੀਆਂ ਹਨ। ਤੇ ਇਸ ਕਰਕੇ ਪਿਛਲੇ ਸਾਲ ਵੀ ਇੱਦਾਂ ਹੀ ਹੋਇਆ ਸੀ ਤੇ ਇਸ ਵਾਰ ਵੀ ਇੱਦਾਂ ਹੀ ਹੋਣਾ। ਜੇ ਇਸ ਤਰ੍ਹਾਂ ਹੀ ਕਰਨਾ ਤੇ ਫਿਰ ਨਵੇਂ ਸਾਲ ਦਾ ਕੋਈ ਫਾਇਦਾ ਨਹੀਂ ਹੈ। ਜਿਹੜਾ ਬੀਤਿਆ ਸਾਲ ਜਿਹੜਾ ਹੈ, ਉਹਦੇ ਵਿੱਚ ਜੋ ਘਟਨਾਵਾਂ ਹੋਈਆਂ, ਜੋ ਕੁਛ ਹੋਇਆ ਹੈ, ਉਹ ਤੋਂ ਸਾਨੂੰ ਸਿੱਖਣ ਦੀ ਲੋੜ ਹੈ। ਬੀਤਾ ਸਾਲ ਜਿਹੜਾ ਸੀਗਾ, ਉਹਦੇ ਵਿੱਚ ਹੜ੍ਹ ਆਏ ਆ, ਬਹੁਤ ਜ਼ਿਆਦਾ ਹੜ੍ਹ ਆਏ, ਲੋਕਾਂ ਦਾ ਨੁਕਸਾਨ ਹੋਇਆ ਤੇ ਕੁਝ ਲੋਕਾਂ ਦਾ ਅਜੇ ਵੀ ਉਹਨਾਂ ਦੀ ਭਰਪਾਈ ਕਰਨ ਵਾਲੀ ਹੈ। ਨਵੇਂ ਸਾਲ ਵਿੱਚ ਆਓ ਅਸੀਂ ਇੱਕ ਵੀ ਇਹ ਵੀ ਸੰਕਲਪ ਕਰੀਏ ਕਿ ਜਿਹੜੇ ਲੋਕ ਉਜੜੇ ਨੇ, ਜਿਨ੍ਹਾਂ ਦੇ ਘਰ ਬਾਰ ਨਹੀਂ ਵਸੇ, ਉਹਨਾਂ ਨੂੰ ਵਸਾਉਣ ਦਾ ਅਸੀਂ ਮਦਦ ਕਰੀਏ, ਉਹਨਾਂ ਨੂੰ ਵਸਾਉਣ ਲਈ ਉਹਨਾਂ ਦੀ ਮਦਦ ਕਰੀਏ। ਦੂਸਰਾ ਹੈ ਕਿ ਅਸੀਂ ਬੀਤੇ ਸਾਲ ਤਰਕਸ਼ੀਲ ਸੋਸਾਇਟੀ ਤੇ ਮੇਰੇ ਹੋਰ ਕੁਝ ਸਾਥੀਆਂ ਨੇ ਰਲ ਕੇ ਤੇ ਅਸੀਂ ਇੱਕ ਸੰਕਲਪ ਲਿਆ ਸੀਗਾ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਅੰਧ ਵਿਸ਼ਵਾਸ ਨੂੰ ਹਟਾ ਕੇ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਬਾਹਰ ਕੱਢ ਕੇ ਵਿਗਿਆਨਕ ਸੋਚ ਨਾਲ ਜੋੜੀਏ। ਲੇਕਿਨ ਜਿੰਨਾ ਅਸੀਂ ਚਾਹਿਆ ਸੀ, ਓਨਾ ਹੀ ਨਹੀਂ ਕਰ ਸਕੇ। ਹੁਣ ਮੈਂ ਆਪਣੇ ਸਾਥੀਆਂ ਤੇ ਹੋਰ ਜਿਹੜੇ ਸਮਾਜ ਸੇਵੀ ਸੰਸਥਾਵਾਂ, ਉਹਨਾਂ ਨੂੰ ਬੇਨਤੀ ਕਰਦਾ ਕਿ ਆਓ ਅਸੀਂ ਜਿਹੜਾ 25 ਜਿਹੜਾ ਕੰਮ ਰਹਿ ਗਿਆ ਸੀਗੇ, ਮਨੁੱਖਤਾ ਦੇ ਭਲੇ ਲਈ ਅਸੀਂ ਲੋਕਾਂ ਨੂੰ ਅੰਧ ਵਿਸ਼ਵਾਸ ਤੋਂ ਬਾਹਰ ਕੱਢ ਕੇ ਤੇ ਵਿਗਿਆਨਕ ਸੋਚ ਨਾਲ ਜੋੜੀਏ, ਤਾਂ ਕਿ ਮਨੁੱਖਤਾ ਦਾ ਭਲਾ ਹੋ ਸਕੇ।